Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਜੋ ਤਸਵੀਰਾਂ ਸਕਰੀਨ ਤੇ ਦੇਖ ਰਹੇ ਹੋ, ਇਹ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਦੇ ਲੌਂਜ ਦੀਆਂ ਨੇ, ਜਿਸ ਦੇ ਵਿੱਚ ਕਿ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਰੋੜਾਂ ਦੀ ਲਾਗਤ ਦੇ ਨਾਲ ਤਿਆਰ ਕੀਤੇ ਹੋਏ ਇਸ ਇੰਟਰਨੈਸ਼ਨਲ ਏਅਰਪੋਰਟ ਤੇ ਸਫਾਈਆਂ ਦਾ ਜਿਹੜਾ ਧਿਆਨ ਦਿੱਤਾ ਜਾ ਰਿਹਾ ਹੈ। ਇੱਕ ਯਾਤਰੀ ਜੋ ਕਿ ਲੁਧਿਆਣੇ ਤੋਂ ਲਖਨਊ ਜਾ ਰਿਹਾ ਸੀ, ਜਿਸ ਦੇ ਵੱਲੋਂ ਕਿ ਆਪਣੀ ਫਲਾਈਟ ਫੜਨ ਵਾਸਤੇ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਪਹੁੰਚਿਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਕੀਤੀ ਜਾਂਦੀ ਹੈ ਅਤੇ ਸਵਾਲ ਕੀਤਾ ਜਾਂਦਾ ਹੈ ਪ੍ਰਸ਼ਾਸਨ ਤੋਂ, ਅਧਿਕਾਰੀਆਂ ਤੋਂ, ਕਿਸ ਤਰੀਕੇ ਦੇ ਨਾਲ ਇੱਕ ਲੌਂਜ ਦੇ ਵਿੱਚ ਚੂਹੇ ਟੱਪਦੇ ਹੋਏ ਨਜ਼ਰ ਆ ਰਹੇ ਨੇ। ਡਾਈਨਿੰਗ ਟੇਬਲ ਦੇ ਉੱਤੇ ਜਿੱਥੇ ਕਿ ਲੋਕ ਬੈਠ ਕੇ ਆਪਣਾ ਜਿਹੜਾ ਟਾਈਮ ਬਤੀਤ ਕਰਦੇ ਨੇ, ਲੰਚ ਜਿਹੜਾ ਉੱਥੇ ਰੱਖਿਆ ਜਾਂਦਾ ਹੈ। ਇਹ ਲੌਂਜ ਜਿਹੜਾ ਸਪੈਸ਼ਲ ਤੌਰ ਤੇ ਯਾਤਰੀਆਂ ਦੀ ਸਹੂਲੀਅਤ ਵਾਸਤੇ ਤਿਆਰ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਇਸ ਲੌਂਜ ਦੇ ਵਿੱਚ ਚੂਹੇ ਟੱਪਦੇ ਹੋਏ ਨਜ਼ਰ ਆਉਂਦੇ।
ਟਰਮੀਨਲ ਦੇ ਵਿੱਚ ਬਣੇ ਪ੍ਰਾਈਮਸ ਕੰਪਨੀ ਦੇ ਲਾਊਂਜ ਵਿੱਚ ਵਿਜ਼ਿਟ ਕਰਿਆ ਤਾਂ ਮੈਂ ਇਹ ਦੇਖਿਆ ਕਿ ਉੱਧਰ ਇੱਕ ਮਾਊਸ ਘੁੰਮ ਰਿਹਾ ਸਾਰੀ ਟੇਬਲਸ ਅਤੇ ਚੇਅਰਸ ਦੇ ਉੱਤੇ। ਅਤੇ ਮੇਰਾ ਕੰਸਰਨ ਇਹ ਹੈ ਕਿ ਜੇ ਇਸ ਤਰ੍ਹਾਂ ਦੀ ਹਰਕਤ ਅਗਰ ਇੰਟਰਨੈਸ਼ਨਲ ਲੈਵਲ ਦੇ ਏਅਰਪੋਰਟ 'ਤੇ ਹੁੰਦੀ ਹੈ, ਤਾਂ ਜੋ ਪਬਲਿਕ ਅਤੇ ਦੀ ਜੋ ਹੈਲਥ ਹੈ ਸਾਰੀ, ਉਹਦੇ ਲਈ ਕੌਣ ਰਿਸਪੋਂਸੀਬਲ ਹੋਏਗਾ?